ਪੰਜਾਬੀ ਖਬਰਨਾਮਾ ਸੁਣ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਤੱਕ ਦੀ ਵੱਡੀ ਖਬਰ, ਇਨ੍ਹਾਂ ਫਲਾਂ ਅਤੇ ਸਬਜ਼ੀਆਂ ਦੇ ਜਿਹੜੇ ਕਿ ਛਿਲਕੇ ਆ ਸਕਦੇ ਨੇ ਤੁਹਾਡੇ ਵੀ ਵਧੇਰੇ ਕੰਮ। ਨਵੀਂ ਦਿੱਲੀ ਤੋਂ ਇਹ ਜਿਹੜੀ ਕਿ ਟਾਈਟਲ ਖਬਰ। ਜ਼ਿਆਦਾਤਰ ਲੋਕ ਫਲ ਅਤੇ ਸਬਜ਼ੀਆਂ ਨੂੰ ਕੱਟਣ ਸਮੇਂ ਉਹਨਾਂ ਦੇ ਛਿਲਕੇ ਤਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਹਨ ਅਤੇ ਫਲਾਂ ਅਤੇ ਸਬਜ਼ੀਆਂ ਦੀ ਵਰਤੋਂ ਕਰ ਲੈਂਦੇ ਹਨ। ਕੁਝ ਲੋਕ ਇਹੋ ਜਿਹੇ ਹੁੰਦੇ ਹਨ ਜੋ ਛਿਲਕ ਸਮੇਤ ਇਹਨਾਂ ਦੀ ਵਰਤੋਂ ਕਰਦੇ ਹਨ। ਇਸ ਲਈ ਅਜਿਹੇ ਕਈ ਫਲ ਅਤੇ ਸਬਜ਼ੀਆਂ ਹਨ ਜਿਨ੍ਹਾਂ ਨੂੰ ਛਿਲਕਿਆਂ ਸਮੇਤ ਖਾਣ ਨਾਲ ਫਾਇਦਾ ਮਿਲਦਾ। ਇਸ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਇਹ ਜਿਹੇ ਜਿਹੜੇ ਕਿ ਉਹ ਫਲ ਅਤੇ ਸਬਜ਼ੀਆਂ ਨੂੰ ਛਿਲਕੇ ਸਮੇਤ ਖਾਣ ਨਾਲ ਕਿਹੜੀ ਕਿਹੜੀ ਪਰੇਸ਼ਾਨੀਆਂ ਦੂਰ ਹੁੰਦੀਆਂ। ਨੰਬਰ 1 ਤੇ ਹੈਗਾ ਜਿਹੜਾ ਕਿ ਪਪੀਤਾ। ਪਪੀਤਾ ਕਾਫੀ ਫਾਇਦੇਮੰਦ ਹੁੰਦਾ ਜਿਹੜਾ ਕਿ ਖਾਣ ਲਈ, ਪਰ ਇਸਦਾ ਛਿਲਕਾ ਵੀ ਜਿਹੜਾ ਕਿ ਘੱਟ ਨਹੀਂ ਹੁੰਦਾ। ਇਸ ਛਿਲਕੇ ਨੂੰ ਚਮੜੀ ਤੇ ਲਗਾਉਣ ਨਾਲ ਖੁਸ਼ਕੀ ਜਿਹੜੀ ਕਿ ਦੂਰ ਕੀਤੀ ਜਾ ਸਕਦੀ ਹੈ ਤੇ ਫਟੀ ਅੱਡੀਆਂ ਨੂੰ ਮੁਲਾਇਮ ਰਹਿੰਦੀਆਂ ਹਨ। ਕੇਲੇ ਦਾ ਨੰਬਰ 2 ਤੇ ਜਾ ਕੇ ਕੇਲਾ। ਸੱਟ ਲੱਗਣ ਤੇ ਕੇਲੇ ਦੇ ਛਿਲਕੇ ਨੂੰ ਰਗੜਨ ਨਾਲ ਖੂਨ ਦਾ ਵਹਾਅ ਰੁਕ ਜਾਂਦਾ ਹੈ। ਟਮਾਟਰ ਦੇ ਛਿਲਕਿਆਂ ਨੂੰ ਚਿਹਰੇ ਤੇ ਲਗਾਉਣ ਨਾਲ ਕਾਫੀ ਫਾਇਦਾ ਹੁੰਦਾ ਹੈ। ਇਸ ਨਾਲ ਜਿਹੜੇ ਕਿ ਚਿਹਰੇ ਤੇ ਚਮਕ ਆ ਜਾਂਦੀ ਹੈ। ਚੁਕੰਦਰ ਦੇ ਛਿਲਕਿਆਂ ਨੂੰ ਬੁੱਲ੍ਹਾਂ ਤੇ ਲਗਾ ਕੇ ਰਗੜਨ ਨਾਲ ਕੁਦਰਤੀ ਗੁਲਾਬੀ ਰੰਗ ਮਿਲਦਾ ਤੇ ਨਾਲ ਹੀ ਉਹ ਮੁਲਾਇਮ ਵੀ ਬਣਦੇ ਨੇ। ਇਸ ਜਿਹੜੀ ਕਿ ਹੁਣ ਤੱਕ ਦੀ ਵੱਡੀ ਖਬਰ। ਦੇਸ਼ ਤੇ ਤਮਾਮ ਦੁਨੀਆ ਦੀ ਖਬਰਾਂ ਲੈ ਕੇ ਤੁਹਾਡੇ ਸਾਹਮਣੇ ਪਹੁੰਚਾਂਗੇ। ਹੁਣ ਤੱਕ ਲਈ ਮੈਨੂੰ ਦਿਓ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।